ਇਹ ਤੇ ਬੰਦ ਕਰਦੇ ਦਾਦਰੋ ਧੰਨਵਾਦ ਕਰਨਾ ਹੈ ਹੁਣ ਮੈਂ ਮਹਿਲ ਤੇ ਕਰਾ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਅਗੋ ਐਡਵੋਕੇਟ ਬਲਵਿੰਦਾ ਜੀ ਜਿਹੜੇ ਲੋਕ ਸਵਾ ਜਲੰਧਰ ਤੋਂ ਉਮੀਦਵਾਰ ਨੇ ਅਰ ਬਹੁਤ ਹੀ ਸਵਾਜ ਪਾਰਟੀ ਦੇ ਸਟੇਪ ਦੇ ਜਨਰਲ ਸੀਟੀ ਨੇ ਤੁਹਾਡੇ ਨਾਲ ਆਪਣੀ ਗੱਲ ਕਰਨ ਦਾ ਨਿਕਲ ਧੰਨਵਾਦ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇੱਥੇ ਪਹੁੰਚੇ ਆਂ ਔਰ ਬਾਬਾ ਸਾਹਿਬ ਤੇ ਸਾਥ ਕਾਂਚੀਰਾਮ ਜੀ ਬਾਬਾ ਸਾਹਿਬ ਦੇ ਵਿਚਾਰਾਂ ਔਰ ਸਾਥ ਕਾਂਚੀਰਾਮ ਦੀ ਅੰਤਖ ਮਿਹਨਤ ਔਰ ਤੁਹਾਡੇ ਵਰਗੇ ਭੈਣ ਜੀ ਦੀ ਅਗਵਾਈ ਔਰ ਤੁਹਾਡੇ ਵਰਗੇ ਲੱਖਾਂ ਵਰਕਰਾਂ ਦੀ ਮਿਹਨਤ ਨਾਲ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਮੰਚ ਬਣਿਆ ਉਹਦੇ ਤੇ ਅੱਜ ਸਾਨੂੰ ਅਸੀਂ ਸਾਨ ਮੰਨਦੇ ਆ ਸਾਰੇ ਆਪਣੇ ਲੀਡਰਾਂ ਦੇ ਆਪਣੇ ਵਰਕਰਾਂ ਦੇ ਸਾਡੇ ਰਹਿਬਰਾਂ ਦੇ ਵੀ ਜਿਨ੍ਹਾਂ ਨੇ ਕਾਹ ਲੜਨਾ ਕਰਕੇ ਸਖਤ ਕਾਹ ਲੜਨਾ ਕਰਕੇ ਇੱਕ ਮੰਤ ਦਿੱਤਾ ਰਾਜਾ ਸੀ ਇਸ ਮੰਤ ਤੋਂ ਆਪਣੀ ਗੱਲ ਰੱਖ ਰਹੇ ਆਂ ਔਰ ਇੱਕ ਮਾਨ ਸਰਮਾਨ ਦੀ ਜ਼ਿੰਦਗੀ ਜੀ ਰਹੇ ਆਂ ਔਰ ਮੈਂ ਤੇ ਇਹੀ ਕਹਿਣਾ ਚਾਹੂੰਗਾ ਵੀ ਮੈਨੂੰ ਪਾਰਟੀ ਨੇ ਵਰਕਰਾਂ ਨੇ ਕਿਹਾ ਸੀ ਵੀ ਧੰਨ ਧੰਨ ਕਰਾ ਦਿਓ ਤੇ ਜਲੰਧਰ ਅਸੀਂ ਕਰਾਤੀ ਆ ਧੰਨ ਦਾ ਤੁਹਾਡੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਹਾਥੀ ਜਲੰਧਰ ਤੋਂ ਤੁਰ ਪਿਆ ਹੈ ਸੰਸਦਵਾਂ ਚਾਰਜੂਨ ਨੂੰ ਪਹੁੰਚ ਜਾਣਾ ਹੈ ਤਾਂ ਬਾਗੀ ਕਰੋਜ ਅਜੰਦੀ ਤਿਆਰੀ ਜਲੰਧਰ ਦੇ ਲੋਕ ਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਵੀ ਕਾਂਗਰਸ ਬੀਜੇਪੀ ਆਪ ਦੀ ਸਾਰੀ ਰਾਜਨੀਤੀ ਖੋਖਲੀ ਰਾਜਨੀਤੀ ਆ ਸਾਡੇ ਜਲੰਧਰ ਦੇ ਵਿੱਚ ਜਦੋਂ ਕਾਂਗਰਸ ਆਪ ਨੂੰ ਪਤਾ ਲੱਗਾ ਸਾਡੇ ਪੈਰ ਓਖੜ ਰਹੇ ਆ ਤੇ ਸਾਰੇ ਇਹ ਕਰ ਰਹੇ ਆ ਵੀ ਸੰਵਿਧਾਨ ਨੂੰ ਖਤਰਾ ਹੈ ਕਾਂਗਰਸ ਦੇ ਕੈਂਡੀਡੇਟ ਆਪ ਦੇ ਕੈਂਡੀਡੇਟ ਸੰਵਿਧਾਨ ਇਹ ਕਹਿ ਰਹੇ ਨੇ ਸੰਵਿਧਾਨ ਨੂੰ ਖਤਰਾ ਆ ਤੇ ਸਾਡੇ ਜਲੰਧਰ ਦੇ ਵਰਕਰਾਂ ਨੇ ਲੋਕਾਂ ਨੇ ਇਹ ਸਾਰਾ ਕਹਿਣਾ ਸ਼ੁਰੂ ਕਰ ਦਿੱਤਾ ਤਦ ਤੁਸੀਂ 70 ਸਾਲਾਂ ਤੋਂ ਕਹਿ ਰਹੇ ਆਂ ਕਿ ਕਾਂਗਰਸ ਸਾਡੇ ਮਸਲੇ ਹੱਲ ਕਰੂਗੀ। ਬੀਜੇਪੀ ਤੁਹਾਡੇ ਮਸਲੇ ਹੱਲ ਕਰੂਗੀ। ਆਪ ਤੁਹਾਡੇ ਮਸਲੇ ਹੱਲ ਕਰੋਗੇ। ਕਾਂਗਰਸ ਕਹਿ ਰਹੀ ਅਸੀਂ ਸੰਧਾਨ ਦੀ ਲੜਾਈ ਲੜਾਂਗੇ। ਆਪ ਕਹਿ ਰਹੀ ਅਸੀਂ ਸੰਧਾਨ ਦੀ ਲੜਾਈ ਕਰਾਂਗੇ। ਸਾਡੇ ਬੰਦਿਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਤੁਹਾਡੇ ਮਰੇ ਹੱਥ ਜੋੜੇ ਆ ਘਰਾਂ ਨੂੰ ਚੱਲ ਜਾਓ। ਅਸੀਂ ਆਪਣੀ ਲੜਾਈ ਖ਼ਦ ਲੈਣਵਾਂਗੇ। ਬਾਬਾ ਸਾਹਿਬ ਸਾਧ ਕਾਂਸੀ ਰਾਮ ਜੀ ਨੇ ਸਾਡੇ ਰਹਿਬਰਾਂ ਨੇ ਸਾਨੂੰ ਸਿੱਖਿਆ ਉਹਨਾਂ ਦੀ ਬਖਸ਼ੀ ਸਮਰੱਥਾ ਕਰਕੇ ਅਸੀਂ ਆਪਣੀ ਲੜਾਈ ਲੜਨ ਯੋਗੇ ਹੋ ਗਏ ਆ ਤੇ ਇਹਨੂੰ ਜਿੱਤਣ ਯੋਗੇ ਵੀ ਹੋ ਗਏ ਆ ਇਸ ਕਰਕੇ ਆਓ ਸੰਵਿਧਾਨ ਦੀ ਲੜਾਈ ਆ ਜਮ ਰੁਕੀ ਅਧਿਕਾਰਾਂ ਨੂੰ ਬਚਾਉਣ ਦੀ ਲੜਾਈ ਆ ਚਾਹੇ 70 ਸਾਲਾਂ ਦੇ ਵਿੱਚ ਸਾਡੇ ਕੋਲ ਇਲਾਜ ਹੈ ਨਹੀਂ ਸਿੱਖਿਆ ਹੈ ਨਹੀਂ ਰੋਜ਼ਗਾਰ ਹੈ ਨਹੀਂ ਸਾਰੇ ਪਾਸੇ ਸਾਡੀ ਤਬਾਹੀ ਦਾ ਮੱਜਰ ਫਲਾਇਆ ਗਿਆ ਆ ਇਸ ਕਰਕੇ ਲੋਕ ਇਹ ਗੱਲ ਸਮਝੇ ਆ ਤੇ ਇਹਨਾਂ ਨੂੰ ਹੱਥ ਜੋੜ ਕੇ ਘਰਾਂ ਨੂੰ ਤੋਰਿਆ ਆ ਇਸ ਕਰਕੇ ਆਓ ਆਪਾਂ ਇਕੱਠੇ ਹੋਈਏ ਆਪਣੀ ਲੜਾਈ ਸਮਾਜ ਦੀ ਲੜਾਈ ਚਾਹੇ ਕਿਸਾਨਾਂ ਦੀਆਂ ਵਪਾਰੀਆਂ ਦੀਆਂ ਆਮ ਲੋਕਾਂ ਦੀ ਦਲਿਤ ਪਛੜੇ ਵਰਗਾਂ ਦੀਆਂ ਔਰਤਾਂ ਦੀਆਂ ਪੂਰੇ ਪੰਜਾਬ ਦੀਆਂ ਪੰਜਾਬ ਦੇ ਪਾਣੀਆਂ ਦੀ ਲੜਾਈ ਹੈਗੀ ਆ ਪੰਜਾਬ ਦੀ ਹਵਾ ਦੀ ਲੜਾਈ ਆ ਪੰਜਾਬ ਦੀ ਧਰਤੀ ਨੂੰ ਬਚਾਉਣ ਦੀ ਲੜਾਈ ਆ ਕਿਸਾਨਾਂ ਕਿਰਤੀਆਂ ਦੇ ਮਸਲੇ ਆ ਧਾਰਮਿਕ ਕਟਗੰਟੀਆਂ ਦੇ ਮਸਲੇ ਆ ਜਿਹੜੇ ਇਸ ਪ੍ਰਬੰਧ ਦੇ ਹੱਥੋਂ ਅੱਜ ਤੱਕ ਲੁੱਟੇ ਗਏ ਆ ਤੇ ਜਿਨ੍ਹਾਂ ਦਾ ਕਾਹਨ ਹੋਇਆ ਉਹਨਾਂ ਸਾਰਿਆਂ ਨੂੰ ਬਚਾਉਣ ਦੀ ਲੜਾਈ ਆ ਤੇ ਲੜਾਈ ਲੜਨ ਦੇ ਅਸੀਂ ਆਪ ਸਾਰੇ ਸਮਰੱਥਿਆਂ ਤੇ ਆਓ ਆਪਾਂ ਆਪਣੀ ਲੜਾਈ ਆਪ ਲੈਣੀ ਸ਼ੁਰੂ ਕਰੀਏ ਆਪਣੇ ਮਸਲਿਆਂ ਦਾ ਆਪ ਹੱਲ ਕਰੀਏ ਆਪਣੇ ਮੁਕਤੀ ਦਾਤਾ ਆ ਬਣੀਏ ਤੇ ਆਓ ਉੱਠੀਏ ਜਿੱਤੀਏ ਇਸ ਦੇਸ਼ ਨੂੰ ਸੋਹਣੇ ਵਰਗਾ ਬਣਾਉਣ ਦੇ ਲਈ ਕੰਮ ਕਰੀਏ ਔਰ ਜਿੱਤ ਕੇ ਸਾਡੀ ਭੈਣ ਜੀ ਭੈਣ ਕਮਾਰੀ ਮਾਂ ਬਤੀ ਜੀ ਉਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ ਤੇ 바ਵਾ ਸਾਹਿਬ ਸਾਹ ਕਾਂਸੀ ਰਾਮਦੀਤ ਸਾਡੇ ਰਹਿਬਰਾਂ ਦੇ ਸਤਨੇ ਜਿਹੜੇ ਬੇਗਮਪੁਰੇ ਦਰਗਾ ਰਵੰਧ ਚਾਉਂਦੇ ਸੀ ਉਹਨੂੰ ਸਰਕਾਰ ਕਰਨ ਲਈ ਆਪਾਂ ਸਾਰੇ ਕੰਮ ਕਰੀਏ ਸਾਡੀ ਜ਼ਿੰਦਗੀ ਦਾ ਇੱਕ ਇੱਕ ਮਿੰਟ ਸਾਰੇ ਹੀ ਲੋਕਾਂ ਨੂੰ ਵਰਕਰਾਂ ਨੂੰ ਸਾਡੇ ਰਹਿਬਰਾਂ ਦੀ ਸੋਚ ਨੂੰ ਸਮਰਪਿਤ ਆ ਇੰਨੇਆਂ ਬੇਨਤੀਆਂ ਦਾ ਧੰਨਵਾਦ ਜੈ ਭੀਮ ਜੈ ਭਾਵਾ